ਨਗਰ ਕੀਰਤਨ ਦੇ ਵਿੱਚ ਇਸ ਤੋਂ ਬਾਅਦ ਹੁਣ ਖਾਲਿਸਤਾਨ ਦੇ ਝੰਡੇ ਵੀ ਨਹੀਂ ਦਿਸਦੇ। ਹੁਣ ਤੁਸੀਂ ਦੱਸੋ, ਏਜੰਸੀਆਂ ਦੇ ਬੰਦੇ ਕੌਣ ਆ? ਜਿਹੜੇ ਝੰਡੇ ਲਾਉਣ ਵਾਲੇ ਆ ਉਹ ਏਜੰਸੀਆਂ ਦੇ ਬੰਦੇ, ਜਿਹੜੇ ਲਵਾਉਣ ਵਾਲੇ ਆ, ਉਹ ਏਜੰਸੀਆਂ ਦੇ ਬੰਦੇ।
ਇਹ ਖਾਲਸਾ ਜੀ, ਜੇ ਤੁਸੀਂ ਪਹਿਰਾ ਦੇਣਾ ਤੇ ਬਾਹਾਂ ਉੱਚੀਆਂ ਕਰਕੇ ਥੋੜਾ ਦੱਸੋ ਵੀ ਤੁਸੀਂ ਖਾਲਿਸਤਾਨ ਚਾਹੁੰਦੇ ਹੋ, ਆਜ਼ਾਦੀ ਚਾਹੁੰਦੇ ਹੋ।
ਅਸੀਂ ਅਸੀਂ ਖੁੱਲੇ ਦਿਲ ਨਾਲ ਇਹ ਹੱਕ ਸਾਬਤ ਕਰਕੇ ਕਹਿੰਦੇ ਹਾਂ, ਅਸੀਂ ਖਾਲਿਸਤਾਨ ਦੀ ਗੱਲ ਕਰਦੇ ਹਾਂ। ਕਿਉਂ ਕਰਦੇ ਹਾਂ? ਕਿਉਂ ਜਦੋਂ ਚੁਰਾਸੀ ਤੋਂ ਬਾਅਦ ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਕੀਤੀ, ਸਾਡੇ ਜਿਹੜੇ ਬੰਦਿਆਂ ਦਾ ਕੋਈ ਕਸੂਰ ਨਹੀਂ ਸੀ, ਉਹਨਾਂ ਨੂੰ ਉਹਨਾਂ ਨੇ ਮੁਕਾਬਲੇ ਬਣਾ ਕੇ ਹਰੀਕੇ ਪੱਤਣ, ਹੋਰ ਪਤਾ ਨਹੀਂ ਕਿੱਥੇ ਕਿੱਥੇ ਉਹਨਾਂ ਨੇ, ਜਿਵੇਂ ਆਪਣੇ ਜਸਵੰਤ ਸਿੰਘ ਖਾਲੜਾ ਨੇ ਜਸਵੰਤ ਸਿੰਘ ਖਾਲੜਾ ਨੇ ਪੱਚੀ ਹਜ਼ਾਰ ਸਿੱਖਾਂ ਦੀਆਂ, ਜਿਹੜੇ ਇਹਨਾਂ ਨੇ ਬਿਨਾਂ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਉਹਨਾਂ ਦਾ ਮੁਕਾਬਲਾ ਬਣਾਇਆ ਇਹਨਾਂ ਨੇ, ਤੇ ਉਹਦੀ ਅਸੀਂ ਗੱਲ ਕਰਦੇ ਹਾਂ।
ਜਦੋਂ ਮੈਂ ਜੈਕਾਰਾ ਲਾਵਾਂਗਾ ਤੇ ਬਾਹਾਂ ਉੱਚੀਆਂ ਕਰਕੇ, ਝੰਡੇ ਉੱਚੇ ਕਰਕੇ। ਇਹ ਤੁਹਾਡਾ ਸੱਤ ਸੌ ਕਿਸਾਨ ਮਾਰਿਆ ਤੁਹਾਡਾ ਭਰਾ, ਉਹਨਾਂ ਨੂੰ ਯਾਦ ਕਰੋ। ਦਿੱਲੀ ਦੇ ਵਿੱਚ ਵਿਧਵਾ ਕਲੋਨੀ ਤੁਹਾਡੀ ਬੜੀਆਂ ਮੈਂ ਭੈਣਾਂ ਨੂੰ ਯਾਦ ਕਰੋ। ਅਕਾਲ ਤਖਤ ਸਾਹਿਬ ਨੂੰ ਢੱਠੇ ਨੂੰ ਯਾਦ ਕਰੋ। ਬਰਗਾੜੀ ਦੇ ਵਿੱਚ ਤੁਹਾਡਾ ਗੁਰੂ ਗ੍ਰੰਥ ਸਾਹਿਬ ਗਲੀਆਂ ਨਿਆੜੀਆਂ ਚ ਰੋੜਿਆ।
ਅਸੀਂ ਇਹ ਵੀ ਗੱਲ ਕਰਦੇ ਹਾਂ, ਜਦੋਂ ਇੰਦਰਾ ਗਾਂਧੀ ਮਰੀ, ਇੰਦਰਾ ਗਾਂਧੀ ਮਰੀ, ਕੋਈ ਕਸੂਰਵਾਰ ਕੋਈ ਬੰਦਾ ਨਹੀਂ ਮਾਰਿਆ, ਜਿਹੜੀ ਇੰਦਰਾ ਗਾਂਧੀ ਸੀ ਉਹਨੂੰ ਮਾਰਿਆ, ਪਰ ਇਹਨਾਂ ਨੇ ਇੰਦਰਾ ਗਾਂਧੀ ਦੇ ਮਰਨ ਤੋਂ ਬਾਅਦ ਸਾਡੀਆਂ ਦਿੱਲੀ ਦੇ ਵਿੱਚ ਧੀਆਂ ਭੈਣਾਂ ਦੀ ਇੱਜ਼ਤ ਲੁੱਟੀ।
ਤੁਸੀਂ ਯਾਦ ਕਰੋਗੇ ਝੰਡੇ ਉੱਤੇ ਕਰਕੇ। ਇਹ ਹਿੰਦੁਸਤਾਨ ਨੂੰ ਕਿ ਪੰਜਾਬੀ ਝੁਕਣ ਵਾਲੇ ਨਹੀਂ ਹੈ। ਤੇਰੀ ਗੋਲੀ ਦਾ ਜਵਾਬ ਅਸੀਂ ਠਾਈ ਕਲਾਂਗੀ ਮਰਦਾਂ ਕੇ ਦੇਵਾਂਗੇ।
ਅਸੀਂ ਖਾਲਿਸਤਾਨ ਦੀ ਮੰਗ ਇਸ ਕਰਕੇ ਕਰਦੇ ਹਾਂ, ਅਸੀਂ ਉਸ ਦੇਸ਼ ਲਈ ਨੜਿੰਨਵੇਂ ਪਰਸੈਂਟ ਕੁਰਬਾਨੀਆਂ ਕੀਤੀਆਂ, ਨੜਿੰਨਵੇਂ ਪਰਸੈਂਟ ਕੁਰਬਾਨੀਆਂ ਕੀਤੀਆਂ।
ਝੰਡੇ ਉੱਚੇ ਕਰਕੇ, ਬਾਹਾਂ ਉੱਚੇ ਕਰਕੇ।
ਇਹਨਾਂ ਬੰਦਿਆਂ ਨੇ ਸਾਡੀਆਂ ਧੀਆਂ ਭੈਣਾਂ, ਸਾਡੇ ਬੱਚਿਆਂ ਨੂੰ।